ਚੱਲੀਏ ਬਈ ਆਪਾਂ, ਲੇਟ ਹੋਈ ਜਾਂਦੇ, ਟਾਈਮ ਬਹੁਤ ਹੋ ਗਿਆ।
ਹਾਂ, ਚੱਲਦੇ ਆਂ ਬਸ। ਐਂ ਕਰ, ਅੰਦਰ ਨਾ ਦਫ਼ਤਰ 'ਚ ਫਰੂਟ ਪਏ ਆ, ਚੱਕ ਕੇ ਛਿੰਦੇ ਨੂੰ ਫੜਾ ਦੇ।
ਬਈ, ਆਹ ਲੈ ਫਰੂਟ, ਬਾਈ ਨੇ ਦਿੱਤੇ ਸੀ।
ਚੱਲੀਏ ਗੈਰੀ?
ਹਾਂ ਬਾਈ, ਚੱਲੀਏ।
ਬਾਈ ਯਾਰ, ਇੱਕ ਗੱਲ ਪੁੱਛਣੀ ਸੀ।
ਹਾਂ, ਦੱਸ।
ਬਾਈ, ਮੈਂ ਰੋਜ਼ ਦੇਖਦਾ, ਤੁਸੀਂ ਛਿੰਦੇ ਨੂੰ ਹਰ ਰੋਜ਼ ਫਰੂਟ ਦਿੰਦੇ ਆ। ਆਪਣੇ ਕੋਲੇ ਉਹ ਤਨਖਾਹ ਤੇ ਕੰਮ ਕਰਦਾ ਏ। ਇੰਨੀ ਕੁ ਤਾਂ ਤਨਖਾਹ ਉਹਨੂੰ ਆਪਾਂ ਦਿੰਦੇ ਆ ਕਿ ਉਹ ਹਰ ਰੋਜ਼ ਆਪਣਾ ਰੋਟੀ ਪਾਣੀ ਆਪ ਬਣਾ ਕੇ ਖਾ ਸਕਦਾ ਏ। ਜੇ ਤੁਸੀਂ ਦਾਨ ਹੀ ਕਰਨਾ, ਤਾਂ ਤੁਸੀਂ ਗੁਰੂ ਘਰ ਵੀ ਜਾ ਕੇ ਦਾਨ ਕਰ ਹੀ ਸਕਦੇ ਆ।
ਗੈਰੀ, ਗੱਲ ਪਤਾ ਕੀ ਆ? ਜਿਹੜੇ ਪੈਸੇ ਆਪਾਂ ਗੁਰੂ ਦੀ ਗੋਲਕ 'ਚ ਪਾਉਂਦੇ ਆ ਨਾ, ਮੈਨੂੰ ਨਹੀਂ ਲੱਗਦਾ ਉਹ ਕਿਸੇ ਗਰੀਬ ਦੇ ਕੰਮ ਆਉਂਦੇ ਆ, ਕਿਉਂਕਿ ਮੈਂ ਤਾਂ ਅੱਜ ਤੱਕ ਗੁਰੂ ਘਰ ਦੀਆਂ ਕਮੇਟੀਆਂ, ਗੁਰੂ ਦੀ ਗੋਲਕ ਤੇ ਪ੍ਰਧਾਨਗੀ ਦੇ ਪਿੱਛੇ ਲੜਦੇ ਨਹੀਂ ਦੇਖੇ।
ਬਈ, ਮੈਂ ਤੁਹਾਡੀ ਇਸ ਗੱਲ ਨਾਲ ਵੀ ਪੂਰੀ ਤਰ੍ਹਾਂ ਨਾਲ ਸਹਿਮਤ ਹਾਂ, ਪਰ ਜੇ ਤੁਸੀਂ ਖਾਣ ਨੂੰ ਹੀ ਦੇਣਾ ਹੈ, ਇੱਥੇ ਸੜਕਾਂ ਤੇ ਹੋਰ ਵੀ ਭੁੱਖੇ ਲੋਕ ਬਹੁਤ ਤੁਰੇ ਫਿਰਦੇ ਆ, ਤੁਸੀਂ ਉਹਨਾਂ ਨੂੰ ਵੀ ਦੇ ਸਕਦੇ ਆ।
ਤੈਨੂੰ ਪਤਾ, ਸੜਕਾਂ ਤੇ ਲੋੜਵੰਦ ਘੱਟ ਤੇ ਜਿਹੜੇ ਦਾਨ ਕਰਨ ਵਾਲੇ ਆ, ਉਹਨਾਂ ਦਾ ਨਾਜਾਇਜ਼ ਫਾਇਦਾ ਚੱਕਣ ਵਾਲੇ ਬਹੁਤ ਲੋਕ ਆ। ਮੈਂ ਤਾਂ ਸੜਕਾਂ ਤੇ ਇਹੋ ਜਿਹੇ ਲੋਕ ਵੀ ਮੰਗਦੇ ਦੇਖੇ ਆ, ਜਿਨ੍ਹਾਂ ਨੂੰ ਰੱਬ ਨੇ ਚੰਗੇ ਭਲੇ ਹੱਥ ਪੈਰ ਦਿੱਤੇ ਆ, ਪਰ ਉਹ ਲੋਕ ਮਿਹਨਤ ਕਰਕੇ ਰਾਜੀ ਨਹੀਂ, ਕਿਉਂਕਿ ਉਹਨਾਂ ਨੂੰ ਮੰਗ ਕੇ ਖਾਣ ਦੀ ਆਦਤ ਪਈ ਆ ਤੇ ਕਈ ਮੇਰੇ ਵਰਗੇ ਲੋਕ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਦੇ ਆ।
ਬਈ ਯਾਰ, ਮੈਂ ਤੇਰੀਆਂ ਸਾਰੀਆਂ ਗੱਲਾਂ ਨਾਲ ਐਗਰੀ ਕਰਦਾ, ਪਰ ਯਾਰ ਹੱਥ ਪੈਰ ਤਾਂ ਛਿੰਦੇ ਦੇ ਵੀ ਸਾਰਾ ਕੁਝ ਸਹੀ ਆ, ਉਹ ਕੰਮ ਵੀ ਬਹੁਤ ਕਰਦਾ ਏ, ਫਿਰ ਤੁਸੀਂ ਇਹਨੂੰ ਹੀ ਫਰੂਟ ਕਿਉਂ ਦਿੰਦੇ?
ਗੈਰੀ, ਇੱਕ ਗੱਲ ਦੱਸ, ਤੂੰ ਮੇਰੇ ਕੋਲੇ ਇੱਥੇ ਨੌਕਰੀ ਕਰਦਾ, ਆਪਦਾ ਸ਼ਹਿਰ ਛੱਡ ਕੇ ਆਇਆ ਹਨਾ? ਇੱਥੇ ਤੇਰੀ ਤਿੰਨ ਟਾਈਮ ਦੀ ਰੋਟੀ ਢਾਬੇ ਤੋਂ ਲੱਗੀ ਆ, ਤੂੰ ਕਮਰੇ 'ਚ ਕਿਰਾਏ ਤੇ ਰਹਿਨਾ। ਪਰ ਮੰਨ ਕੇ ਚੱਲ, ਜੇ ਤੈਨੂੰ ਸਵੇਰੇ ਆਉਣ ਤੋਂ ਪਹਿਲਾਂ ਵੀ ਆਪਦੀ ਰੋਟੀ ਆਪ ਬਣਾਉਣੀ ਪਵੇ, ਸਾਰਾ ਦਿਨ ਇੱਥੇ ਕੰਮ ਕਰਕੇ ਜਾ ਕੇ ਵੀ ਤੈਨੂੰ ਰਾਤ ਦੀ ਰੋਟੀ ਆਪ ਬਣਾਉਣੀ ਪਵੇ, ਤੈਨੂੰ ਕਿਵੇਂ ਲੱਗੂਗਾ?
ਬਈ ਯਾਰ, ਤੂੰ ਵੀ ਹੱਦ ਹੀ ਕਰਦਾ ਏਂ। ਸਾਰਾ ਦਿਨ ਕੰਮ ਕਰਕੇ ਇੰਨੇ ਥੱਕ ਜਾਈਦਾ ਏ ਕਿ ਰਾਤ ਦੀ ਰੋਟੀ ਲਾਉਣ ਦੀ ਤਾਂ ਹਿੰਮਤ ਹੀ ਨਹੀਂ ਰਹਿੰਦੀ। ਇਸੇ ਕਰਕੇ ਤਾਂ ਮੈਂ ਢਾਬੇ ਤੋਂ ਰੋਟੀ ਲਾਈ ਏ।
ਉਹ ਤਾਂ ਗੱਲ ਤੇਰੀ ਠੀਕ ਆ, ਪਰ ਮੈਂ ਵੈਸੇ ਗੱਲ ਕਰਦਾ, ਜੇ ਤੈਨੂੰ ਫਿਰ ਵੀ ਰੋਟੀ ਲਾਹੁਣੀ ਪਵੇ ਫੇਰ?
ਨਾ ਯਾਰ ਬਾਈ, ਆਪਣੇ 'ਚ ਤਾਂ ਇੰਨੀ ਹਿੰਮਤ ਨਹੀਂ ਰਹਿੰਦੀ ਕਿ ਜਾ ਕੇ ਮੈਂ ਆਪ ਰੋਟੀ ਲਾਹ ਲਵਾਂ। ਮੇਰੇ ਕੋਲ ਤਾਂ ਇੱਕ ਹੀ ਹੱਲ ਬਚਦਾ, ਪਰ ਮੈਂ ਘਰਦਿਆਂ ਨੂੰ ਵੀ ਇੱਥੇ ਹੀ ਸੱਦ ਲੂੰਗਾ, ਆਪੇ ਰੋਟੀ ਲਾ ਕੇ ਦੇ ਦਿਆ ਕਰਨਗੇ।
ਬਸ ਗੈਰੀ, ਆਹੀ ਗੱਲ ਆ, ਛਿੰਦੇ ਦੇ ਘਰ ਤੇ ਹੈ ਨਹੀਂ। ਛਿੰਦਾ ਵਿਚਾਰਾ ਬਚਪਨ ਤੋਂ ਇਕੱਲਾ ਹੀ ਆ। ਜਦੋਂ ਇਹਦੇ ਹੱਡਾਂ 'ਤੇ ਜਾਨ ਸੀਗੀ ਨਾ, ਉਦੋਂ ਤਾਂ ਵਿਚਾਰਾ ਆਪੇ ਸਾਰਾ ਕੁਝ ਕਰਕੇ ਖਾ ਲੈਂਦਾ ਸੀ, ਪਰ ਹੁਣ ਬੁੱਢਾ ਹੋ ਗਿਆ ਯਾਰ। ਮੈਨੂੰ ਨਹੀਂ ਲੱਗਦਾ ਕਿ ਸਾਰਾ ਦਿਨ ਇੱਥੇ ਕੰਮ ਕਰਕੇ ਇਹਦੇ 'ਚ ਇੰਨੀ ਹਿੰਮਤ ਰਹਿੰਦੀ ਹੋਊ ਵੀ ਇਹ ਘਰੇ ਜਾ ਕੇ ਰੋਟੀ ਬਣਾ ਲਵੇ। ਨਾਲੇ ਮੈਨੂੰ ਇਹਦੇ ਨਾਲ ਦੀ ਲੇਬਰ ਨੇ ਵੀ ਦੱਸਿਆ ਕਿ ਵਿਚਾਰਾ ਕਈ ਵਾਰੀ ਤਾਂ ਰਾਤ ਨੂੰ ਪਾਣੀ ਪੀ ਕੇ ਗੁਜ਼ਾਰਾ ਕਰਦਾ। ਮੈਂ ਭਾਵੇਂ ਗੈਰੀ 20-30 ਰੁਪਈਏ ਹੀ ਕੱਢਦਾ, ਪਰ ਮੈਨੂੰ ਸਕੂਨ ਮਿਲਦਾ ਕਿ ਮੇਰੇ 20-30 ਰੁਪਈਏ ਸਹੀ ਜਗ੍ਹਾ ਲੱਗੇ। ਲੋਕ ਕੀ ਸੋਚਦੇ ਆ, ਤੂੰ ਕੀ ਸੋਚਦਾ, ਮੈਨੂੰ ਇਸ ਚੀਜ਼ ਨਾਲ ਫਰਕ ਨਹੀਂ ਪੈਂਦਾ। ਬਸ ਮੇਰੀ ਰੂਹ ਨੂੰ ਸਕੂਨ ਮਿਲਦਾ, ਮੈਨੂੰ ਇਸ ਚੀਜ਼ 'ਚ ਖੁਸ਼ੀ। ਚੱਲ ਹੁਣ ਬਾਹਲਾ ਦਿਮਾਗ ਤੇ ਲੋਡ ਨਾ ਪਾ, ਲੇਟ ਹੋਈ ਜਾਂਦੇ ਆ, ਆ ਚੱਲੀਏ।